ਸਸੀ ਗਾਲ ਜੀ ਪਿਛਲੇ ਦਿਨੀ ਜ਼ਿਲ੍ਹਾ ਜ਼ਿਲੰਦਰ ਦੇ ਵਿੱਚ ਅਸੀਂ ਸ਼ਿਕਾਇਤਾਂ ਮਿਲੰਦੇ ਬਾਅਦ ਲਗਭਗ 200 ਤੋਂ ਵੱਧ ਜਿਹੜੇ ਸਾਡੇ ਟ੍ਰੈਵਲ ਏਜੰਟ ਜਾਂ ਆਈਲੇਟ ਸੈਂਟਰ ਵਾਲੇ ਸਾਡੇ ਇੰਸਟੀਚੂਟ ਸੀਗੇ ਉਹਨਾਂ ਦੇ ਖਿਲਾਫ ਕਾਰਨਦਸੋ ਨੋਟਿਸ ਜਾਰੀ ਕੀਤਾ ਸੀ ਤੇ ਉਹ ਇੰਸਟੀਚੂਟ ਸੀਗੇ ਜਿਨ੍ਹਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਲਾਇਸੈਂਸ ਜਿਹੜੇ ਰੀਨਿਊਅਲ ਲਈ ਨਹੀਂ ਅਪਲਾਈ ਕੀਤੇ ਸੀ ਤੇ ਸਾਡੀ ਜਵਾਬ ਤਲਬੀ ਦੇ ਉਪਰ ਬਾਵਜੂਦ ਇਹ ਸਾਨੂੰ ਜਵਾਬ ਨਹੀਂ ਦੇ ਰਹੇ ਸੀ ਇੱਕ ਅਛਾ ਸੀ ਕਿ ਇਹ ਨਾ ਇੰਸਟੀਚੂਟਸ ਆ ਹੀ ਜਿਹੜੇ ਲੋਕ ਨੇ ਉਹ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ ਵਿਦੇਸ਼ ਜਾਣਾ ਹੁੰਦਾ ਉਹ ਗੁੰਮਰਾਹ ਹੋ ਸਕਦੇ ਨੇ ਜਦੋਂ ਇਹਨਾਂ ਦੀ ਜਵਾਬ ਤਲਬੀ ਕੀਤੀ ਤਾਂ ਕੁਝ ਜਿਹੜੇ ਇੰਸਟੀਚੂਟਸ ਆ ਉਹਨਾਂ ਦੇ ਸਾਨੂੰ ਜਵਾਬ ਆਏ ਉਹਨਾਂ ਨੇ ਦੱਸਿਆ ਕਿ ਅਸੀਂ ਆਪਣਾ ਜਿਹੜਾ ਲਾਇਸੈਂਸ ਹੈ ਥਰੂ ਪਬਲਿਕ ਚੈਨਲ ਦੇ ਨਿਊ ਕਰਵਾ ਕੇ ਰੈਗੂਲੇਟ ਕਰਵਾਉਣਾ ਚਾਹੁੰਦੇ ਆ ਅਤੇ ਕੁਝ ਇੰਸਟੀਚੂਟਸ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ ਅੱਜ ਇਸੇ ਘੜੀ ਦੇ ਵਿੱਚ ਜ਼ਿਲ੍ਹਾ ਜ਼ਿਲੰਦਰ ਦੇ ਵਿੱਚ ਅਸੀਂ 50 ਜਿਹੜੇ ਸਾਡੇ ਇੰਸਟੀਚੂਟ ਹਨ ਉਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਨੇ ਇਹ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਕਿ ਕੋਈ ਵੀ ਜੋ ਵਿਅਕਤੀ ਬਾਹਰ ਜਾਣਾ ਚਾਹੁੰਦਾ ਹੈ ਉਹਨੂੰ ਕਿਸੇ ਵੀ ਤਰ੍ਹਾਂ ਦਾ ਕਿਸੇ ਵੱਲੋਂ ਵੀ ਗੁਮਰਾਹ ਨਾ ਕੀਤਾ ਜਾਵੇ ਇਸ ਦੇ ਨਾਲ ਹੀ ਜਿਹੜੇ ਹੋਰ ਵੀ ਬਾਕੀ ਵੀ ਇੰਸਟੀਚੂਟਸ ਹਨ ਉਹਨਾਂ ਦੀ ਜਿਹੜੀ ਦਰਖਾਸਤਾਂ ਦੇ ਉੱਤੇ ਪ੍ਰੋਪਰ ਕਾਰਵਾਈ ਤੇ ਵੈਰੀਫਿਕੇਸ਼ਨ ਚੱਲ ਰਹੀ ਹੈ ਆਨਵਲੇ ਦਿਨਾਂ ਚ ਹੋ ਸਕਦਾ ਉਹਨਾਂ ਖਿਲਾਫ ਵੀ ਅਸੀਂ ਕਾਰਵਾਈ ਕਰੀਏ ਤੇ ਉਹਨਾਂ ਦਾ ਉਹ ਜਵਾਬ ਲੈ ਕੇ ਉਸ ਤੇ ਜਿਹੜਾ ਹੈ ਅਸੀਂ ਐਕਸ਼ਨ ਲਵਾਂਗੇ ਨਾਲ ਹੀ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਸਾਡੇ DBEE ਰੋਜ਼ਗਾਰ ਬਿਊਰੋ ਜੋ ਕਿ DC ਆਫਿਸ ਦੇ ਵਿੱਚ ਹੀ ਸਥਾਪਿਤ ਹੈ ਉੱਥੇ ਲੋਕਾਂ ਦੀ ਸਹਾਇਤਾ ਲਈ ਇੱਕ ਕਾਊਂਟਰ ਸਟੈਬਲਿਸ਼ ਕੀਤਾ ਗਿਆ ਜਿਹੜੇ ਵੀ ਵਿਅਕਤੀ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ ਕਿਸੇ ਗੈਰ ਕਾਨੂੰਨੀ ਜਾਂ ਅਨधिकृत ਜਿਹੜੇ ਏਜੰਟ ਦੇ ਮਤਲਬ ਚਾਂਸੇਸ ਨਾ ਆਉਣ ਉੱਤੇ ਜਾ ਕੇ ਜਾਂ ਸਾਡੀ jalanda.nic.in ਦੇ ਉੱਤੇ ਸਾਡੇ ਜਿਹੜੇ ਟ੍ਰੈਵਲ ਏਜੰਟ ਨੇ ਜਾਂ ਆਇਲਿਟ ਸੈਂਟਰ ਨੇ ਉਹਨਾਂ ਦੀ ਇੱਕ ਲਿਸਟ ਹੈ ਜੋ ਕਿ ਸਾਡੇ ਨਾਲ ਰਜਿਸਟਰਡ ਨੇ ਉੱਥੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ ਤਾਂ ਕਿ ਬਿਲਕੁਲ ਜਿਨ੍ਹਾਂ ਨੇ ਵੀ ਬਾਹਰ ਜਾਣਾ ਹੈ ਬਿਲਕੁਲ ਕਾਨੂੰਨੀ ਢੰਗ ਨਾਲ ਜਾਣ ਤੇ ਵਿਦੇਸ਼ ਜਿਹੜੇ ਇਹਨਾਂ ਏਜੰਟਾਂ ਦੇ ਚਾਂਸੇ ਚ ਨਾ ਪੈ ਜੋ ਕਿ ਗੈਰਕਾਨੂੰਨੀ ਢੰਗ ਨਾਲ ਕਰ ਰਹੇ ਨੇ ਨਾਲ ਹੀ ਇਹਨਾਂ ਸਾਰੇ ਅਜੀਹੇ ਲੋਕਾਂ ਨੂੰ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜੇ ਕੋਈ ਕਇਕ ਨੂੰ ਨਹੀਂ ਤਾਂ ਨਾਲ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ ਤਾਂ ਉਹਦੇ ਖਿਲਾਫ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਬਹੁਤ ਬਹੁਤ ਧੰਨਵਾਦ